ਲੰਡਨ ਵਿੱਚ ਲਾਪਤਾ ਹੋਏ jalandhar ਦੇ ਸਿੱਖ ਨੌਜਵਾਨ ਗੁਰਸ਼ਮਨ ਸਿੰਘ ਭਾਟੀਆ ਬਾਰੇ ਬੁਰੀ ਖਬਰ ਸਾਹਮਣੇ ਆਈ ਹੈ। ਗੁਰਸ਼ਮਨ ਭਾਟੀਆ ਦੀ ਲਾਸ਼ ਕੈਨਰੀ ਵਾਰਫ ਦੀ ਇੱਕ ਨਹਿਰ ਵਿੱਚੋਂ ਮਿਲੀ ਹੈ। ਮੈਟਰੋਪੋਲੀਟਨ ਪੁਲਿਸ ਨੇ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਦੱਸਿਆ ਹੈ ਕਿ ਇਲਾਕੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਗਏ ਨੇ, ਜਿਸ ਵਿੱਚ ਦੇਖਿਆ ਗਿਆ ਹੈ ਕਿ ਗੁਰਸ਼ਮਨ ਨੇ ਨਹਿਰ ਦੇ ਵਿੱਚ ਖੁਦ ਛਾਲ ਮਾਰੀ ਹੈ। ਭਾਜਪਾ ਆਗੂ manjinder sirsa ਨੇ ਇਹ ਜਾਣਕਾਰੀ ਸਾਂਝੀ ਕਰਦਿਆਂ ਪਰਿਵਾਰ ਦੇ ਨਾਲ ਦੁੱਖ ਪ੍ਰਗਟਾਇਆ ਹੈ।
ਬੜੀ ਹੀ ਦੁਖਦਾਈ ਖਬਰ ਆ। GS Bhatia ਇੱਕ ਨੌਜਵਾਨ ਜੋ ਇੰਗਲੈਂਡ ਅੰਦਰ ਪੋਸਟ ਗ੍ਰੈਜੂਏਸ਼ਨ ਕਰਨ ਗਏ ਸੀ, ਲਵਬਰੋ ਯੂਨੀਵਰਸਿਟੀ ਅੰਦਰ ਪੜ੍ਹ ਰਹੇ ਸੀ ਔਰ ਪਿਛਲੇ ਪੰਦਰਾਂ ਦਸੰਬਰ ਤੋਂ ਲਾਪਤਾ ਸੀ। ਅਸੀਂ ਸਾਰੇ ਫੋਲੋ ਕਰ ਰਹੇ ਸੀ ਉਹਨਾਂ ਦੇ ਕੇਸ ਨੂੰ। ਹੁਣੇ-ਹੁਣੇ ਮੈਟਰੋਪੋਲੀਟਨ ਪੁਲਿਸ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਦੀ ਬਾਡੀ ਕਨੈਰੀ ਰੈਫ ਦੇ ਆਸ-ਪਾਸ ਇੱਕ ਲੇਕ ਦੇ ਅੰਦਰ ਮਿਲੀ ਆ ਔਰ ਉਹਨਾਂ ਦਾ ਮੰਨਣਾ ਹੈ ਕਿ ਸੀਸੀਟੀਵੀ ਫੁਟੇਜ ਦੇ ਮੁਤਾਬਕ ਉਹਨਾਂ ਨੇ ਆਪ ਉਹਦੇ ਅੰਦਰ ਕੁੱਦੇ ਆ। ਇਹਦੀ ਜਾਣਕਾਰੀ ਤੇ ਇਨਵੈਸਟੀਗੇਸ਼ਨ 'ਚ ਪਤਾ ਲੱਗੇਗੀ, ਪਰ ਬਹੁਤ ਹੀ ਸਾਨੂੰ ਸਾਰਿਆਂ ਨੂੰ ਦੁੱਖ ਹੋਇਆ ਇਸ ਗੱਲ ਨੂੰ ਜਾਣ ਕੇ। ਉਹਨਾਂ ਦੇ ਮਾਤਾ-ਪਿਤਾ, ਜਿਨ੍ਹਾਂ ਨੂੰ ਅਸੀਂ ਬੜਾ ਕੱਲ੍ਹ ਫੋਲੋ ਅਪ ਕਰਕੇ ਵਿਦੇਸ਼ ਮੰਤਰੀ ਜੀ ਦੇ ਮਾਧਿਅਮ ਤੋਂ ਵੀਜ਼ਾ ਵੀ ਦਵਾਇਆ, ਰਾਤ ਦੀ ਫਲਾਈਟ ਲੈ ਕੇ ਉਹ ਚੱਲ ਵੀ ਰਹੇ ਸੀ ਔਰ ਦੁਬਈ ਪਹੁੰਚੇ ਸੀ, ਤੇ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ। ਮੈਂ ਉਸ ਪਰਿਵਾਰ ਦੇ ਨਾਲ ਆਪਣੀ ਸੰਵੇਦਨਾ ਵਿਅਕਤ ਕਰਦਾ ਹਾਂ ਔਰ ਉਮੀਦ ਕਰਦਾ ਹਾਂ ਕਿ ਵਿਦੇਸ਼ ਮੰਤਰਾਲਿਆ ਜਲਦੀ ਉਹਨਾਂ ਦੀ ਬਾਡੀ ਨੂੰ ਇੰਡੀਆ ਲਿਆਉਣ ਦਾ ਵੀ ਇੰਤਜ਼ਾਮ ਕਰਾਏ ਔਰ ਪਿਤਾ ਮਾਂ-ਬਾਪ ਵਾਸਤੇ ਬੜੀ ਦੁੱਖ ਦੀ ਘੜੀ, ਅਸੀਂ ਸਾਰੇ ਉਹਨਾਂ ਦੇ ਇਸ, ਇਸ ਦੁੱਖ ਦੀ ਘੜੀ 'ਚ ਉਹਨਾਂ ਦੇ ਨਾਲ ਖੜ੍ਹੇ ਹਾਂ।
ਦੱਸ ਦਈਏ ਕਿ jalandhar ਦਾ ਰਹਿਣ ਵਾਲਾ ਸਿੱਖ ਨੌਜਵਾਨ ਗੁਰਸ਼ਮਨ ਸਿੰਘ ਭਾਟੀਆ ਇੱਕ ਸਾਲ ਪਹਿਲਾਂ ਪੜ੍ਹਾਈ ਕਰਨ ਲਈ ਲੰਡਨ ਗਿਆ ਸੀ। ਪੰਦਰਾਂ ਦਸੰਬਰ ਨੂੰ ਉਸ ਦਾ ਜਨਮ ਦਿਨ ਸੀ ਤੇ ਉਸ ਦਿਨ ਉਸਨੇ ਆਖਰੀ ਵਾਰ jalandhar ਪਰਿਵਾਰ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਸੀ। ਉਸ ਤੋਂ ਬਾਅਦ ਗੁਰਸ਼ਮਨ ਦਾ ਨਾ ਤਾਂ ਫੋਨ ਆਇਆ ਤੇ ਨਾ ਹੀ ਉਸ ਦਾ ਕੁਝ ਅਤਾ ਪਤਾ ਮਿਲਿਆ। ਉਸ ਨੂੰ ਆਖਰੀ ਵਾਰ ਪੂਰਬੀ ਲੰਡਨ ਦੇ ਕੈਨਰੀ ਵਾਰਫ ਵਿੱਚ ਵੇਖਿਆ ਗਿਆ ਸੀ। ਗੁਰਸ਼ਮਨ ਦੇ ਵਿਦੇਸ਼ ਵਿਚਲੇ ਦੋਸਤ ਵੀ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਸਨ। ਤਿੰਨ ਦਿਨਾਂ ਤੋਂ ਲਾਪਤਾ ਗੁਰਸ਼ਮਨ ਦਾ jalandhar ਮਾਡਲ ਟਾਊਨ ਰਹਿੰਦਾ ਪਰਿਵਾਰ ਵੀ ਚਿੰਤਤ ਸੀ। ਪਰਿਵਾਰ ਸਰਕਾਰ ਦੀ ਮਦਦ ਦੇ ਨਾਲ ਲੰਡਨ ਰਵਾਨਾ ਹੋਇਆ ਸੀ, ਲੇਕਿਨ ਇਸੇ ਵਿਚਾਲੇ ਖਬਰ ਸਾਹਮਣੇ ਆਈ ਹੈ ਕਿ ਕੈਨਰੀ ਵਾਰਫ ਦੀ ਇੱਕ ਨਹਿਰ ਦੇ ਵਿੱਚੋਂ ਗੁਰਸ਼ਮਨ ਦੀ ਲਾਸ਼ ਮਿਲੀ ਹੈ, ਜਿਸ ਨਾਲ ਪਰਿਵਾਰ ਨੂੰ ਵੱਡਾ ਸਦਮਾ ਲੱਗਾ ਹੈ।
ਯਾਦ ਨਹੀਂ ਸਾਡਾ ਸਾਡੇ ਨਾਲ ਗੁਰੂ ਘਰ ਸੇਵਾ ਕਰਦਾ ਸੀ। ਉਹਦੀ ਰਾਤੀ ਬਾਰਾਂ ਸਾਢੇ ਬਾਰਾਂ ਵਜੇ ਸਾਨੂੰ ਪਤਾ ਲੱਗਾ ਕਿ ਉਹਦੀ ਡੈਥ ਹੋ ਚੁੱਕੀ ਹੈ।
ਕੀ ਨਾਂ ਕੀ ਸੀ ਉਹਨਾਂ ਦਾ?
ਗੁਰਸ਼ਮਨ ਸਿੰਘ ਭਾਟੀਆ,
ਤੇ ਕਿੱਥੇ?
ਲੰਡਨ।
ਸਰ, ਕੀ ਜਾਣਕਾਰੀ ਕੀ ਮਿਲੀ ਹਜੇ ਤੱਕ, ਜੋ ਜਾਣਕਾਰੀ ਤੁਹਾਡੇ ਤੱਕ ਪਹੁੰਚੀ?
ਉਹਦੇ ਫਾਦਰ ਸਾਹਿਬ ਅਜੇ ਪਹੁੰਚੇ ਨਹੀਂ ਹੈ। ਉਹਨਾਂ ਦੇ ਫਾਦਰ ਸਾਹਿਬ ਫਲੈਟ ਵਿੱਚ ਹੈਗੇ ਆ। ਜਦੋਂ ਪਹੁੰਚਣਗੇ ਚਾਰ ਪੰਜ ਵਜੇ ਤੱਕ ਸਾਨੂੰ ਪਤਾ ਲੱਗੇਗਾ। ਉਸ ਤੋਂ ਬਾਅਦ ਅਸੀਂ ਤੁਹਾਨੂੰ ਸਭ ਦੱਸਾਂਗੇ।
ਕੁਝ ਪਤਾ ਲੱਗਾ ਇਹ ਕਿਸ ਕਿਸ ਤਰੀਕੇ ਨਾਲ, ਕਿਸ ਤਰ੍ਹਾਂ?
ਹਾਂ, ਕੁਛ ਨਹੀਂ ਭਾਜੀ, ਜਦੋਂ ਤੱਕ ਉਹਦੇ ਫਾਦਰ ਸਾਹਿਬ ਉੱਥੇ ਤੱਕ ਪਹੁੰਚੇ ਨਹੀਂ, ਅਸੀਂ ਤਦ ਤੱਕ ਨਹੀਂ ਦੱਸ ਸਕਦੇ।
ਕੀ ਕਾਰਨ ਰਹੇ? ਕਦੋਂ ਡੈੱਡ ਬੋਡੀ ਕਦੋਂ ਤੱਕ ਆ ਜਾਏਗੀ?
ਸਹੀ ਜਾਣਕਾਰੀ ਉਹੀ ਮਿਲੇਗੀ ਜਿਹੜੀ ਫਾਦਰ ਸਾਹਿਬ ਦੱਸਣਗੇ।
ਅਜੇ ਤੱਕ ਕੁਛ ਨਹੀਂ ਭਾਜੀ, ਅਜੇ ਤੱਕ ਪਹੁੰਚਣ ਤਾਂ ਦਿਓ ਵੀਰ ਜੀ।
ਸਰ, ਤੁਹਾਡਾ ਕੀ ਰਿਸ਼ਤਾ ਉਹਨਾਂ ਨਾਲ?
ਮੇਰੇ ਫਰੈਂਡ ਦਾ ਬੇਟਾ ਹੈਗਾ ਜੀ, ਸਾਡੇ ਨਾਲ ਗੁਰੂ ਘਰ ਸੇਵਾ ਕਰਦਾ ਸੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ।